ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਯਾਦ ਕਰਾ ਰਹੇ ਨੇ ਕਿ ਵਿਸ਼ੇਸ਼ਤਾਵਾਂ ਨੂੰ ਸਾਹਮਣੇ ਰੱਖ ਕੇ ਸਦਾ ਖੁਸ਼ੀ-ਖੁਸ਼ੀ ਨਾਲ ਅੱਗੇ ਵਧਣ ਵਾਲੇ ਨਿਸ਼ਚੈ ਬੁੱਧੀ ਵਿਜਈ ਰਤਨ ਭਵ। ਆਪਣੀਆਂ ਜੋ ਵੀ ਵਿਸ਼ੇਸ਼ਤਾਵਾਂ ਨੇ ਉਹਨਾਂ ਨੂੰ ਸਾਹਮਣੇ ਰੱਖੋ, ਕਮਜ਼ੋਰੀਆਂ ਨੂੰ ਨਹੀਂ। ਆਪਣੇ ਆਪ ਦੇ ਵਿੱਚ ਫੇਥ ਰਹੇਗਾ। ਕਮਜ਼ੋਰੀ ਦੀ ਗੱਲ ਨੂੰ ਜ਼ਿਆਦਾ ਨਹੀਂ ਸੋਚੋ, ਫਿਰ ਖੁਸ਼ੀ ਨਾਲ ਅੱਗੇ ਵੱਧਦੇ ਜਾਵਾਂਗੇ। ਇਹ ਨਿਸ਼ਚੈ ਰੱਖੋ ਕਿ ਪਰਮ ਪਿਤਾ ਪਰਮਾਤਮਾ ਬਾਪ ਸਰਵ ਸ਼ਕਤੀਵਾਨ ਹੈ ਅਤੇ ਉਸ ਦਾ ਹੱਥ ਫੜਨ ਵਾਲੇ ਪਾਰ ਪਹੁੰਚੇ ਕੀ ਪਹੁੰਚੇ। ਇਸ ਤਰ੍ਹਾਂ ਸਦਾ ਨਿਸ਼ਚੈ ਬੁੱਧੀ ਵਿਜਈ ਰਤਨ ਬਣਦੇ ਨੇ। ਆਪਣੇ ਆਪ ਦੇ ਵਿੱਚ ਨਿਸ਼ਚੈ, ਆਪਣੇ ਪਿਤਾ ਪਰਮ ਪਿਤਾ ਪਰਮਾਤਮਾ ਦੇ ਵਿੱਚ ਨਿਸ਼ਚੈ ਅਤੇ ਡਰਾਮਾ ਦੀ ਹਰ ਸੀਨ ਨੂੰ ਵੇਖਦੇ ਹੋਏ ਉਸ ਦੇ ਵਿੱਚ ਪੂਰਾ ਨਿਸ਼ਚੈ ਹੋਵੇ ਤਾਂ ਵਿਜਈ ਬਣ ਜਾਵਾਂਗੇ। ਅੱਜ ਦੇ vardaan ਦੇ ਵਿੱਚ ਫਿਰ ਪਰਮਾਤਮਾ ਸਾਨੂੰ ਪੱਕਾ ਕਰਾ ਰਹੇ ਨੇ ਕਿ ਸਫਲਤਾ ਸਾਡਾ ਜਨਮ ਸਿੱਧ ਅਧਿਕਾਰ ਹੈ। ਹਰ ਆਤਮਾ ਦੇ ਵਿੱਚ ਵਿਸ਼ੇਸ਼ਤਾਵਾਂ ਹੀ ਵਿਸ਼ੇਸ਼ਤਾਵਾਂ ਭਰੀਆਂ ਹੋਈਆਂ ਨੇ, ਪਰ ਖੇਡ ਖੇਡਦੇ ਖੇਡਦੇ ਜਦੋਂ ਇਸ ਸੰਸਾਰ ਦੇ ਵਿੱਚ ਸਾਡੀ ਆਤਮਾ ਦੀ ਬੈਟਰੀ ਡਾਊਨ ਹੋਣੀ ਸ਼ੁਰੂ ਹੁੰਦੀ ਹੈ, ਆਤਮਾ ਕਮਜ਼ੋਰ ਹੋਣੀ ਸ਼ੁਰੂ ਹੁੰਦੀ ਹੈ, ਫਿਰ ਕੁਝ ਕੁਝ ਕਮੀਆਂ ਵੀ ਸਾਡੇ ਜੀਵਨ ਦੇ ਵਿੱਚ ਪ੍ਰਵੇਸ਼ ਹੋਣ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਪਰਮਾਤਮਾ ਕਹਿੰਦੇ ਨੇ ਅੱਗੇ ਵਧਣ ਲਈ ਹਮੇਸ਼ਾ ਆਪਣੀ ਵਿਸ਼ੇਸ਼ਤਾਵਾਂ ਦਾ ਚਿੰਤਨ ਕਰੋ, ਨਾ ਕਿ ਕਮਜ਼ੋਰੀਆਂ ਦਾ, ਕਿਉਂਕਿ ਮਨ ਨੂੰ ਜਿਸ ਤਰ੍ਹਾਂ ਦੀ ਖੁਰਾਕ ਦੇਵਾਂਗੇ ਮਨ ਉਸ ਤਰ੍ਹਾਂ ਦਾ ਹੀ ਬਣ ਜਾਏਗਾ। ਜਿਸ ਤਰ੍ਹਾਂ ਸਰੀਰ ਨੂੰ ਵੀ ਸੁਚਾਰੂ ਰੂਪ ਨਾਲ ਚਲਾਉਣ ਲਈ ਇਸ ਨੂੰ ਅੱਛੀ ਖੁਰਾਕ ਦੇਣੀ ਪੈਂਦੀ ਹੈ, ਹੈਲਦੀ ਫੂਡ ਦੇਣਾ ਪੈਂਦਾ ਹੈ। ਜੇਕਰ ਅਸੀਂ ਸਰੀਰ ਨੂੰ ਹੈਲਦੀ ਫੂਡ ਨਾ ਦੇ ਕੇ ਗਲਤ ਭੋਜਨ ਦੇਵਾਂਗੇ ਤੇ ਸਰੀਰ ਜ਼ਿਆਦਾ ਦਿਨ ਸਾਡੇ ਨਾਲ ਸਾਨੂੰ ਸਹਿਯੋਗ ਨਹੀਂ ਦਿੰਦਾ, ਬਿਮਾਰ ਹੋ ਜਾਂਦਾ ਹੈ, ਹਮ, ਬਿਮਾਰੀ ਆ ਜਾਂਦੀ ਹੈ। ਇਸੇ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਮਨ ਜਿਹੜਾ ਹੈ ਉਸ ਦਾ ਭੋਜਨ ਵਿਚਾਰ ਹੈ। ਮਨ ਨੂੰ ਸ਼ਕਤੀਸ਼ਾਲੀ ਬਣਾਉਣ ਲਈ, ਹਰ ਕੰਮ ਦੇ ਵਿੱਚ ਸਫਲਤਾ ਨੂੰ ਪ੍ਰਾਪਤ ਕਰਨ ਲਈ ਮਨ ਨੂੰ ਵੀ ਚੰਗੇ ਵਿਚਾਰਾਂ ਦਾ ਭੋਜਨ ਦੇਣਾ ਬਹੁਤ ਜ਼ਰੂਰੀ ਹੈ। ਉਹ ਚੰਗੇ ਵਿਚਾਰ ਸਾਡੇ ਗੁਣ, ਸਾਡੀ ਵਿਸ਼ੇਸ਼ਤਾਵਾਂ ਵੀ ਨੇ। ਅਸੀਂ ਜਦੋਂ ਕਦੇ ਯਾਦ ਕਰਦੇ ਹਾਂ, ਜਿਵੇਂ ਕੱਲ੍ਹ ਦੇ vardaan ਦੇ ਵਿੱਚ ਪਰਮਾਤਮਾ ਨੇ ਕਿਹਾ, ਕਈ ਵਾਰ ਕਿਸੇ ਕਿਸੇ ਕੰਮ ਵਿੱਚ ਅਸੀਂ ਮੁਸ਼ਕਿਲ ਸਮਝਦੇ ਹਾਂ ਕਿ ਇਹ ਮੁਸ਼ਕਿਲ ਹੈ, ਸਾਡੇ ਤੋਂ ਨਹੀਂ ਹੋ ਪਾਏਗਾ। ਅਸੀਂ ਕਮਜ਼ੋਰੀਆਂ ਦਾ ਚਿੰਤਨ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕਈ ਵਾਰੀ ਮਨ ਦੇ ਵਿੱਚ ਆਏਗਾ, ਮੈਂ ਤਾਂ ਨਹੀਂ ਬਦਲ ਸਕਦਾ, ਮੈਂ ਤਾਂ ਨਹੀਂ ਸ਼ਾਂਤ ਰਹਿ ਸਕਦਾ, ਗੁੱਸਾ ਤਾਂ ਮੈਨੂੰ ਆ ਹੀ ਜਾਂਦਾ ਹੈ, ਇਹ ਤਾਂ ਮੇਰੀ ਆਦਤ ਹੀ ਹੈ। ਅਸੀਂ ਆਪਣੇ ਉਸ ਕਮਜ਼ੋਰੀ ਨੂੰ ਪ੍ਰਤੱਖ ਕਰਨਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਮਨ ਨੂੰ ਬਾਰ-ਬਾਰ ਇਹ ਕਹਿਣਾ ਸ਼ੁਰੂ ਕਰ ਦਿੰਦੇ ਹਾਂ ਕਿ ਨਹੀਂ, ਮੈਂ ਬਦਲ ਨਹੀਂ ਸਕਦਾ। ਬਦਲਣਾ ਚਾਹੁੰਦੇ ਹਾਂ, ਪਰ ਅਸੀਂ ਥਾਟ ਕੀ ਦੇ ਰਹੇ ਹਾਂ ਕਿ ਮੈਂ ਬਦਲ ਨਹੀਂ ਸਕਦਾ। ਮੁਸ਼ਕਿਲ ਲੱਗ ਰਿਹਾ ਹੈ, ਬਦਲਣ ਵਾਲਾ ਕੰਮ ਮੁਸ਼ਕਿਲ ਲੱਗ ਰਿਹਾ ਹੈ, ਪਰ ਅਸੀਂ ਮਨ ਨੂੰ ਥਾਟ ਕੀ ਦੇਣਾ ਹੈ? ਮੈਂ ਬਦਲ ਸਕਦਾ ਹਾਂ।
ਮੈਂ ਸ਼ਾਂਤ ਰਹਿ ਸਕਦੀ ਹਾਂ, ਮੈਂ ਸਾਰਿਆਂ ਨਾਲ ਪਿਆਰ ਨਾਲ ਚੱਲ ਸਕਦੀ ਹਾਂ। ਬਸ਼ਰਤੇ ਇਸ ਟਾਈਮ ਮਨ ਦੇ ਵਿੱਚ ਹਲਚਲ ਹੋਏਗੀ, ਕਮਜ਼ੋਰੀ ਹੋਏਗੀ, ਪਰ ਅਸੀਂ ਕਮਜ਼ੋਰੀ ਦਾ ਚਿੰਤਨ ਨਹੀਂ ਕਰਨਾ। ਭਾਵੇਂ ਕੋਈ ਵਿਅਕਤੀ ਬਿਮਾਰ ਹੈ, ਪਰ ਉਸ ਨੂੰ ਜੇ ਅਸੀਂ ਬਾਰ-ਬਾਰ ਇਹੀ ਕਹੀ ਜਾਈਏ ਕਿ ਤੂੰ ਬਿਮਾਰ ਹੈ, ਬਿਮਾਰ ਹੈ, ਬਿਮਾਰ ਹੈ, ਉਹ ਕਦੇ ਵੀ ਠੀਕ ਨਹੀਂ ਹੋ ਸਕਦਾ। ਉਸ ਦੀ ਬਿਮਾਰੀ ਵਧੇਗੀ, ਨਾ ਕਿ ਘਟੇਗੀ। ਇਸੇ ਤਰ੍ਹਾਂ ਹੀ ਸਾਡੇ ਜੀਵਨ ਦੇ ਵਿੱਚ ਸਾਡੇ ਅੰਦਰ ਵਿਸ਼ੇਸ਼ਤਾਵਾਂ ਵੀ ਨੇ ਅਤੇ ਕਮੀਆਂ ਵੀ ਨੇ। ਪਰਮਾਤਮਾ ਕਹਿ ਰਹੇ ਨੇ ਕਿ ਤੁਸੀਂ ਕਿਸ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ। ਜੇਕਰ ਤੁਸੀਂ ਕਮਜ਼ੋਰੀਆਂ ਦਾ ਚਿੰਤਨ ਕਰੋਗੇ, ਕਮਜ਼ੋਰੀ ਵੱਧਦੀ ਜਾਏਗੀ, ਲੇਕਿਨ ਉਸਦੇ ਬਦਲੇ ਜੇਕਰ ਤੁਸੀਂ ਵਿਸ਼ੇਸ਼ਤਾਵਾਂ ਦਾ ਚਿੰਤਨ ਕਰੋਗੇ ਤਾਂ ਉਹ ਵਿਸ਼ੇਸ਼ਤਾ ਵੀ ਸਾਡੇ ਅੰਦਰ ਵੱਧਦੀ ਜਾਏਗੀ। ਕੋਈ ਵੀ ਮਨੁੱਖ ਹੰਡਰਡ ਪਰਸੈਂਟ ਬੁਰਾ ਨਹੀਂ ਹੁੰਦਾ। ਨਿਨਿਆਨਵੇਂ ਕਮੀਆਂ ਕਿਸੇ ਦੇ ਅੰਦਰ ਹੋਣਗੀਆਂ, ਇੱਕ ਵਿਸ਼ੇਸ਼ਤਾ ਵੀ ਜ਼ਰੂਰ ਹੋਏਗੀ। ਹੁਣ ਅਸੀਂ ਦੇਖਣਾ ਹੈ ਕਿ ਅਸੀਂ ਉਹ ਨਿਨਿਆਨਵੇਂ ਕਮੀਆਂ ਦਾ ਚਿੰਤਨ ਕਰਨਾ ਹੈ ਕਿ ਇੱਕ ਵਿਸ਼ੇਸ਼ਤਾ ਦਾ ਚਿੰਤਨ ਕਰਨਾ ਹੈ, ਕਿਉਂਕਿ ਸਾਡਾ ਅਧਿਆਤਮਿਕਤਾ ਦਾ ਪਹਿਲਾ ਪਾਠ ਕਿ ਮੈਂ ਆਤਮਾ ਜਿਸ ਤਰ੍ਹਾਂ ਦਾ ਸੋਚਾਂਗੀ, ਜਿਸ ਤਰ੍ਹਾਂ ਦਾ ਦੇਖਾਂਗੀ, ਜਿਸ ਤਰ੍ਹਾਂ ਦਾ ਸੁਣਾਂਗੀ, ਮੈਂ ਆਤਮਾ ਉਸ ਤਰ੍ਹਾਂ ਦੀ ਹੀ ਬਣਦੀ ਜਾਵਾਂਗੀ, ਮੇਰਾ ਜੀਵਨ ਉਸ ਤਰ੍ਹਾਂ ਦਾ ਹੀ ਬਣਦਾ ਜਾਏਗਾ। ਹੁਣ ਜੇਕਰ ਅਸੀਂ ਆਪਣੀ ਕਮਜ਼ੋਰੀਆਂ ਦਾ ਚਿੰਤਨ ਜਾਂ ਦੂਜੇ ਦੀ ਕਮਜ਼ੋਰੀਆਂ ਦਾ ਚਿੰਤਨ ਕਰਦੇ ਜਾਵਾਂਗੇ, ਉਹ ਕਮੀ ਸਾਡੇ ਨਹੀਂ ਅੰਦਰ ਨਹੀਂ ਵੀ ਹੋਏਗੀ ਨਾ, ਉਹ ਪੈਦਾ ਹੋਣੀ ਸ਼ੁਰੂ ਹੋ ਜਾਏਗੀ। ਇਸ ਕਰਕੇ ਅਸੀਂ ਡਿਸਾਈਡ ਕਰਨਾ ਹੈ ਸਾਨੂੰ ਕੀ ਚਾਹੀਦਾ ਹੈ, ਸਾਨੂੰ ਕਮੀਆਂ ਚਾਹੀਦੀਆਂ ਨੇ ਜਾਂ ਸਾਨੂੰ ਵਿਸ਼ੇਸ਼ਤਾਵਾਂ ਚਾਹੀਦੀਆਂ ਨੇ। ਨਲਾਇਕ ਬੱਚਾ ਨਲਾਇਕ ਹੈ, ਠੀਕ ਹੈ, ਉਹਦੇ ਮਾਰਕਸ ਅੱਛੇ ਨਹੀਂ ਆਏ, ਪਰ ਅਸੀਂ ਬਾਰ-ਬਾਰ ਉਹਨੂੰ ਇਹ ਸ਼ਬਦ ਕਹੇ ਕਹੀਏ ਜਾਈਏ ਕਿ ਤੂੰ ਤਾਂ ਨਲਾਇਕ ਹੈ, ਤੂੰ ਤਾਂ ਨਲਾਇਕ ਹੈ, ਤੂੰ ਤਾਂ ਨਲਾਇਕ ਹੈ। ਉਹ ਬੱਚਾ ਫੀਲ ਕਰ ਰਿਹਾ ਹੈ ਕਿ ਮੈਂ ਕਮਜ਼ੋਰ ਹਾਂ, ਲੇਕਿਨ ਅਸੀਂ ਬਾਰ-ਬਾਰ ਉਸਨੂੰ ਪੱਕਾ ਕਰਾ ਰਹੇ ਹਾਂ ਕਿ ਤੂੰ ਨਲਾਇਕ ਹੈ। ਨਹੀਂ, ਬੱਚੇ ਨੂੰ ਉਸਦੀ ਵਿਸ਼ੇਸ਼ਤਾ ਕਿ ਨਹੀਂ, ਕੋਈ ਗੱਲ ਨਹੀਂ, ਇਸ ਵਾਰ ਨਹੀਂ ਕਰ ਸਕਿਆ, ਅੱਗੇ ਕਰ ਲਏਗਾ, ਥੋੜ੍ਹੀ ਜਿਹੀ ਮਿਹਨਤ ਹੋਰ ਕਰ। ਉਸਨੂੰ ਉਸਦੀ ਕੈਪੈਸਿਟੀ ਵਧਾਉਣ ਵਾਸਤੇ ਉਸਦੀ ਵਿਸ਼ੇਸ਼ਤਾਵਾਂ ਦੱਸਣੀਆਂ ਚਾਹੀਦੀਆਂ ਨੇ, ਨਾ ਕਿ ਕਮਜ਼ੋਰੀਆਂ। ਇਸ ਕਰਕੇ ਪਰਮਾਤਮਾ ਕਹਿੰਦੇ ਨੇ ਜੀਵਨ ਦੇ ਵਿੱਚ ਅੱਗੇ ਵਧਣ ਲਈ ਹਮੇਸ਼ਾ ਵਿਸ਼ੇਸ਼ਤਾਵਾਂ ਦਾ ਹੀ ਚਿੰਤਨ ਕਰਨਾ ਹੈ, ਵਿਸ਼ੇਸ਼ਤਾਵਾਂ ਨੂੰ ਹੀ ਦੇਖਣਾ ਹੈ, ਇੱਕ ਦੂਜੇ ਦੀ ਵਿਸ਼ੇਸ਼ਤਾਵਾਂ ਹੀ ਸੁਣਨੀਆਂ ਨੇ, ਨਾ ਕਿ ਕਮਜ਼ੋਰੀਆਂ। ਇਹੀ ਅੱਗੇ ਵਧਣ ਦਾ, ਵਿਜਈ ਹੋਣ ਦਾ ਮੂਲ ਮੰਤਰ ਪਰਮਾਤਮਾ ਅੱਜ ਦੇ vardaan ਦੇ ਵਿੱਚ ਸਾਨੂੰ ਦੇ ਰਹੇ ਨੇ। ਅਸੀਂ ਅੱਜ ਫਿਰ ਆਪਣੇ ਆਪ ਨੂੰ ਪੱਕਾ ਕਰਾਵਾਂਗੇ ਕਿ ਮੈਂ ਵਿਜਈ ਰਤਨ ਹਾਂ, ਮੈਂ ਆਤਮਾ ਵਿਜਈ ਹਾਂ, ਮੈਨੂੰ ਉਸ ਪਿਤਾ ਪਰਮਾਤਮਾ ਦੇ ਉੱਤੇ ਪੂਰਾ ਪੂਰਾ ਨਿਸ਼ਚੈ ਹੈ। ਪਰਮ ਪਿਤਾ ਪਰਮਾਤਮਾ ਨੇ ਮੁਝ ਆਤਮਾ ਦੇ ਅੰਦਰ ਬਹੁਤ ਸਾਰੀ ਵਿਸ਼ੇਸ਼ਤਾਵਾਂ ਭਰੀਆਂ ਹਨ।
ਮੈਂ ਆਤਮਾ ਵਿਸ਼ੇਸ਼ ਆਤਮਾ ਹਾਂ। ਸਾਰਾ ਦਿਨ ਆਪਣੀ ਵਿਸ਼ੇਸ਼ਤਾਵਾਂ ਨੂੰ ਦੇਖੋ, ਚੈੱਕ ਕਰੋ ਅਤੇ ਉਹਨਾਂ ਵਿਸ਼ੇਸ਼ਤਾਵਾਂ ਨੂੰ ਹੀ ਅੱਗੇ ਵਧਾਉਣ ਦਾ ਪੁਰਸ਼ਾਰਥ ਕਰੋ। ਓਮ ਸ਼ਾਂਤੀ।